ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸਵੇਰ ਦੇ 6 ਵਜੇ ਸੀ। ਨੇਹਾ ਰਸੋਈ ਵਿੱਚ ਝਾੜੂ ਲਾ ਰਹੀ ਸੀ। ਉਦੋਂ ਹੀ ਪਿੱਛੋਂ ਉਹਦਾ ਦਿਓਰ ਆਕਾਸ਼ ਆਇਆ ਤੇ ਬੜੇ ਹੀ ਗੁੱਸੇ ਵਿੱਚ ਨੇਹਾ ਨੂੰ ਬੋਲਿਆ, "ਭਾਬੀ, ਝਾੜੂ ਬਾਅਦ ਚ ਲਾ ਲਈਂ, ਪਹਿਲਾਂ ਮੇਰੇ ਲਈ ਚਾਹ ਬਣਾ ਦੇ।" ਤਾਂ ਨੇਹਾ ਨੇ ਕਿਹਾ, "ਥੋੜ੍ਹਾ ਰੁਕ ਜਾ, ਮੈਂ ਸਫਾਈ ਕਰ ਰਹੀ ਹਾਂ, ਬਾਅਦ ਵਿੱਚ ਬਣਾ ਦਊਂਗੀ।" ਬਸ ਇੰਨਾ ਸੁਣਦੇ ਹੀ ਆਕਾਸ਼ ਦਾ ਪਾਰਾ ਚੜ੍ਹ ਗਿਆ। ਉਹ ਗੁੱਸੇ ਵਿੱਚ ਗਰਜਦੇ ਹੋਏ ਬੋਲਿਆ, "ਤੂੰ ਮੈਨੂੰ ਮਨ੍ਹਾ ਕਰੇਂਗੀ? ਆਪਣੇ ਆਪ ਨੂੰ ਇਸ ਘਰ ਦੀ ਮਾਲਕਣ ਸਮਝ ਰਹੀ ਆਂ? ਤੇਰੀ ਜ਼ੁਬਾਨ ਬਹੁਤ ਚੱਲਣ ਲੱਗੀ ਆ, ਦੱਸਦਾ ਆ ਤੈਨੂੰ ਹੁਣੇ।" ਕਹਿੰਦੇ ਹੋਏ ਉਹਨੇ ਇੱਕ ਜ਼ੋਰ ਦਾ ਥੱਪੜ ਸਿੱਧਾ ਨੇਹਾ ਦੀ ਗੱਲ੍ਹ ਤੇ ਮਾਰ ਦਿੱਤਾ। ਅਚਾਨਕ ਹੋਏ ਇਸ ਹਮਲੇ ਨੂੰ ਨੇਹਾ ਸਮਝ ਨਾ ਸਕੀ। ਥੱਪੜ ਖਾ ਕੇ ਉਹ ਸੁੰਨ ਰਹਿ ਗਈ। ਬੇਇੱਜ਼ਤੀ ਨਾਲ ਉਹਦੀਆਂ ਅੱਖਾਂ ਭਰ ਆਈਆਂ ਕਿ ਉਦੋਂ ਹੀ ਆਕਾਸ਼ ਦੇ ਚੀਕਣ ਦੀ ਆਵਾਜ਼ ਸੁਣ ਕੇ ਉਹਦੀ ਮਾਂ ਕਮਰੇ ਤੋਂ ਬਾਹਰ ਆਈ ਤੇ ਬੋਲੀ, "ਠੀਕ ਕੀਤਾ ਆਕਾਸ਼, ਬਹੁਤ ਵਧੀਆ ਕੀਤਾ ਪੁੱਤ, ਐਵੇਂ ਹੀ ਇਹਨੂੰ ਔਕਾਤ ਵਿੱਚ ਰੱਖ। ਕੁਝ ਦਿਨਾਂ ਤੋਂ ਮੈਂ ਵੀ ਵੇਖ ਰਹੀ ਹਾਂ, ਬਹੁਤ ਉੱਡਣ ਲੱਗੀ ਆ ਇਹ।" ਉਧਰ ਨਨਾਣ ਰੂਹੀ ਵੀ ਆਉਂਦੇ ਹੋਏ ਹੱਸਦੀ ਹੋਈ ਬੋਲੀ, "ਭਾਬੀ ਤਾਂ ਲੱਗਦਾ ਆ ਖੁਦ ਨੂੰ ਇਸ ਘਰ ਦੀ ਮਹਾਰਾਣੀ ਸਮਝਣ ਲੱਗੀ ਆ, ਵਾਰ-ਵਾਰ ਭੁੱਲ ਜਾਂਦੀ ਆ ਕਿ ਅਸੀਂ ਹਜੇ ਇਸੇ ਘਰ ਵਿੱਚ ਆ।" ਤਿੰਨਾਂ ਪਾਸਿਓਂ ਨੇਹਾ ਨੂੰ ਘੇਰ ਕੇ ਇੱਕ ਤੋਂ ਇੱਕ ਤਾਨੇ ਦਿੱਤੇ ਜਾਣ ਲੱਗੇ। ਕੱਲੀ ਜਾਨ ਵਿਚਾਰੀ ਕੀ ਕਰੇ, ਕੁਝ ਨਾ ਬੋਲੀ, ਬਸ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਉਹਦਾ ਪਤੀ ਵਿਕਰਮ ਤਾਂ ਸ਼ਹਿਰੋਂ ਬਾਹਰ ਨੌਕਰੀ ਕਰਦਾ ਸੀ। ਨੇਹਾ ਵੀ ਸੋਚਦੀ ਕਿ ਇੰਨੀ ਦੂਰ ਰਹਿ ਕੇ ਜੇ ਵਿਕਰਮ ਨੂੰ ਕੁਝ ਦੱਸਿਆ ਤਾਂ ਉਹ ਪਰੇਸ਼ਾਨ ਹੋ ਜਾਣਗੇ। ਰੋਜ਼-ਰੋਜ਼ ਛੋਟੀਆਂ-ਛੋਟੀਆਂ ਗੱਲਾਂ ਤੇ ਤਾਨੇ, ਝਗੜੇ, ਚੀਕਣਾ ਚਿਲਾਉਣਾ ਜਿਵੇਂ ਆਮ ਗੱਲ ਹੋ ਗਈ ਸੀ ਇਸ ਘਰ ਵਿੱਚ। ਇੱਕ ਦਿਨ ਫਿਰ ਤੋਂ ਆਕਾਸ਼ ਨੇ ਨੇਹਾ ਨਾਲ ਕਿਸੇ ਛੋਟੀ ਜਿਹੀ ਗੱਲ ਤੇ ਬਹਿਸ ਕਰ ਲਈ ਤੇ ਬੋਲਦੇ-ਬੋਲਦੇ ਗੁੱਸੇ ਵਿੱਚ ਆਪਣੀ ਆਵਾਜ਼ ਉੱਚੀ ਕੀਤੀ ਤੇ ਨੇਹਾ ਨੂੰ ਜ਼ੋਰ ਨਾਲ ਧੱਕਾ ਦੇ ਕੇ ਜ਼ਮੀਨ ਤੇ ਸੁੱਟ ਦਿੱਤਾ। ਇੱਕ ਪਾਸੇ ਸੱਸ ਤੇ ਇੱਕ ਪਾਸੇ ਨਨਾਣ ਤੇ ਇੱਕ ਪਾਸੇ ਆਕਾਸ਼, ਸਾਰੇ ਮਿਲ ਕੇ ਉਹਨੂੰ ਨੋਚਣ ਲੱਗੇ। ਪਰ ਇਸ ਵਾਰ ਨੇਹਾ ਨੇ ਖੁਦ ਨੂੰ ਰੋਕਿਆ ਨਹੀਂ। ਪਹਿਲੀ ਵਾਰ ਤਾਂ ਉਹ ਕੁਝ ਸਮਝ ਨਹੀਂ ਸਕੀ ਸੀ, ਪਰ ਜਦੋਂ ਉਹਨੂੰ ਲੱਗਾ ਕਿ ਜੇ ਮੈਂ ਇਵੇਂ ਹੀ ਬਰਦਾਸ਼ਤ ਕਰਦੀ ਰਹੀ ਤਾਂ ਮੇਰੀ ਇਹੋ ਔਕਾਤ ਬਣ ਕੇ ਰਹਿ ਜਾਊਗੀ ਇਸ ਘਰ 'ਚ, ਗੱਲ-ਗੱਲ ਤੇ ਬੱਚਿਆਂ ਵਾਂਗ ਬੁਰੀ ਤਰ੍ਹਾਂ ਮਾਰ ਖਾਊਂਗੀ ਮੈਂ। ਨਹੀਂ ਬਸ। ਫਿਰ ਕੀ ਸੀ, ਉਹਨੇ ਸਿੱਧਾ ਆਪਣੇ ਪਤੀ ਨੂੰ ਫੋਨ ਕੀਤਾ ਤੇ ਕਿਹਾ, ਹੁਣ ਬਹੁਤ ਹੋ ਗਿਆ ਆ। ਅੱਜ ਤੱਕ ਮੈਂ ਤੈਨੂੰ ਕੁਝ ਸੋਚ ਕੇ ਇਹ ਨਹੀਂ ਦੱਸ ਰਹੀ ਸੀ ਕਿ ਤੂੰ ਪਰੇਸ਼ਾਨ ਨਾ ਹੋਵੇ, ਪਰ ਇਹ ਚੁੱਪ ਮੇਰੇ ਲਈ ਕਾਲ ਬਣਦੀ ਜਾ ਰਹੀ ਆ। ਹੁਣ ਜਾਂ ਤਾਂ ਤੂੰ ਫੈਸਲਾ ਕਰ ਜਾਂ ਮੈਂ ਆਪਣੇ ਹਿਸਾਬ ਨਾਲ ਫੈਸਲਾ ਕਰੂੰਗੀ। ਨੇਹਾ ਦੀ ਗੱਲ ਸੁਣ ਕੇ ਵਿਕਰਮ ਪਹਿਲਾਂ ਤਾਂ ਚੌਂਕ ਗਿਆ। ਪੁੱਛਣ ਤੇ ਜਦੋਂ ਨੇਹਾ ਨੇ ਉਹਨੂੰ ਸਭ ਕੁਝ ਦੱਸਦੇ ਹੋਏ ਸਾਰੇ ਸਬੂਤ ਵਿਖਾਏ, ਮੋਬਾਈਲ ਤੇ ਬਣਾਈ ਵੀਡੀਓ ਵਿਖਾਈ, ਇੱਥੋਂ ਤੱਕ ਕਿ ਗੱਲ੍ਹ ਤੇ ਲੱਗੀ ਪੁਰਾਣੇ ਨਿਸ਼ਾਨ ਦੀ ਫੋਟੋ ਵੀ ਵਿਖਾਈ, ਉਦੋਂ ਉਹਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਹਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਉਹਦੇ ਪਿੱਛੇ ਉਹਦੀ ਪਤਨੀ ਨਾਲ ਇੰਨਾ ਕੁਝ ਹੋ ਰਿਹਾ ਆ ਤੇ ਮੈਨੂੰ ਕੋਈ ਖਬਰ ਵੀ ਨਹੀਂ ਆ। ਉਸੇ ਰਾਤ ਘਰ ਪਹੁੰਚ ਗਿਆ ਬਿਨਾਂ ਕਿਸੇ ਨੂੰ ਕੁਝ ਦੱਸੇ ਤੇ ਅਗਲੇ ਦਿਨ ਅਚਾਨਕ ਵਿਕਰਮ ਨੂੰ ਸਾਹਮਣੇ ਵੇਖ ਕੇ ਸਾਰੇ ਹੈਰਾਨ ਹੋ ਗਏ। ਮਾਂ ਬੜੇ ਹੀ ਪਿਆਰ ਨਾਲ ਮੁਸਕਰਾਉਂਦੇ ਹੋਏ ਬੋਲੀ, ਪੁੱਤ ਤੂੰ ਅਚਾਨਕ ਦੱਸਿਆ ਵੀ ਨਹੀਂ। ਤਾਂ ਵਿਕਰਮ ਮਾਂ ਦੀ ਗੱਲ ਨੂੰ ਅਣਸੁਣਿਆ ਕਰਦੇ ਹੋਏ ਸਿੱਧਾ ਆਕਾਸ਼ ਦੇ ਸਾਹਮਣੇ ਚਲਾ ਗਿਆ ਤੇ ਉਹਨੂੰ ਬੋਲਿਆ, ਆਕਾਸ਼, ਜਲਦੀ ਉੱਠ ਕੇ ਚੱਲ, ਮਾਫੀ ਮੰਗ ਆਪਣੀ ਭਾਬੀ ਕੋਲੋਂ। ਉਦੋਂ ਹੀ ਮਾਂ ਵਿੱਚ ਆ ਕੇ ਬੋਲਣ ਲੱਗੀ ਤੇ ਕਹਿਣ ਲੱਗੀ, ਪੁੱਤ ਕੀ ਹੋਇਆ? ਕਿਹੋ ਜਿਹੀਆਂ ਗੱਲਾਂ ਕਰ ਰਿਹਾ ਆ? ਕਿਉਂ ਮਾਫੀ ਮੰਗੇ ਉਹ? ਤੂੰ ਆਉਂਦਿਆਂ ਹੀ ਕੀ ਬੋਲ ਰਿਹਾ ਆ? ਪਹਿਲਾਂ ਤਾਂ ਇਹੋ ਜਿਹਾ ਨਹੀਂ ਸੀ ਤੂੰ। ਲੱਗਦਾ ਆ ਹੁਣ ਤੂੰ ਵੀ ਆਪਣੀ ਪਤਨੀ ਦਾ ਗੁਲਾਮ ਹੋ ਗਿਆ ਆ। ਮਾਂ ਦੀ ਗੱਲ ਸੁਣ ਕੇ ਵਿਕਰਮ ਗੁੱਸੇ ਵਿੱਚ ਬੋਲਿਆ, ਬਹੂ ਨੌਕਰਾਣੀ ਨਹੀਂ ਹੁੰਦੀ ਤੇ ਥੱਪੜ ਖਾਣਾ ਉਹਦੀ ਕਿਸਮਤ ਨਹੀਂ ਆ। ਇਹ ਤੇਰੀ ਸੋਚ ਹੀ ਗੰਦੀ ਆ ਮਾਂ। ਕਿਸੇ ਨੂੰ ਕੋਈ ਹੱਕ ਨਹੀਂ ਮੇਰੀ ਪਤਨੀ ਤੇ ਹੱਥ ਚੁੱਕਣ ਦਾ। ਮੈਂ ਇਹ ਹੱਕ ਕਿਸੇ ਨੂੰ ਵੀ ਨਹੀਂ ਦਿੱਤਾ। ਉਦੋਂ ਹੀ ਆਕਾਸ਼ ਬੋਲਿਆ, ਵੀਰ ਤੂੰ ਭਾਬੀ ਦੀ ਵਜ੍ਹਾ ਨਾਲ ਮੇਰੇ ਨਾਲ ਇਵੇਂ ਗੱਲ ਕਰ ਰਿਹਾ ਆ? ਤਾਂ ਵਿਕਰਮ ਨੇ ਕਿਹਾ, ਹਾਂ, ਜੇ ਤੂੰ ਮੇਰਾ ਭਰਾ ਆ ਨਾ ਤਾਂ ਉਹ ਮੇਰੀ ਪਤਨੀ ਆ, ਤੇ ਤੂੰ ਮੇਰਾ ਭਰਾ ਬਣਨ ਤੋਂ ਪਹਿਲਾਂ ਇਨਸਾਨ ਬਣ। ਮੇਰੀ ਪਤਨੀ ਨੂੰ ਮਾਰਿਆ, ਤੂੰ ਜਰਾ ਵੀ ਸ਼ਰਮ ਨਹੀਂ ਆਈ ਤੈਨੂੰ? ਭਾਬੀ ਮਾਂ ਦੇ ਸਮਾਨ ਹੁੰਦੀ ਆ, ਇੱਜ਼ਤ ਦੇਣਾ ਤਾਂ ਦੂਰ, ਤੁਸੀਂ ਤਾਂ ਉਹਨੂੰ ਇਨਸਾਨ ਵੀ ਨਹੀਂ ਸਮਝਿਆ। ਵਿਕਰਮ ਬਿਨਾਂ ਰੁਕੇ ਬੋਲ ਰਿਹਾ ਸੀ। ਨੇਹਾ ਚੁੱਪਚਾਪ ਖੜੀ ਸੀ। ਤਾਂ ਵਿਕਰਮ ਨੇ ਸਾਰਿਆਂ ਦੇ ਸਾਹਮਣੇ ਕਿਹਾ, ਅੱਜ ਤੋਂ ਬਾਅਦ ਜੇ ਕਿਸੇ ਨੇ ਵੀ ਨੇਹਾ ਤੇ ਹੱਥ ਚੁੱਕਿਆ ਜਾਂ ਕਿਸੇ ਨੇ ਉਹਨੂੰ ਕੁਝ ਵੀ ਕਿਹਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਆਕਾਸ਼ ਸਿਰ ਝੁਕਾ ਕੇ ਖੜਾ ਰਿਹਾ। ਫਿਰ ਵਿਕਰਮ ਮਾਂ ਵੱਲ ਪਲਟਦੇ ਹੋਏ ਬੋਲਿਆ, ਮਾਂ, ਤੁਸੀਂ ਵੀ ਆਕਾਸ਼ ਦੀਆਂ ਇਹਨਾਂ ਘਟੀਆ ਹਰਕਤਾਂ ਵਿੱਚ ਉਹਨੂੰ ਮਨ੍ਹਾ ਕਰਨ ਦੀ ਬਜਾਏ, ਸਮਝਾਉਣ ਦੀ ਬਜਾਏ ਉਹਨੂੰ ਸ਼ਹਿ ਦਿੰਦੇ ਰਹੇ। ਮੈਂ ਇੱਥੇ ਨਹੀਂ ਸੀ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਨਾ ਨੇਹਾ ਦਾ ਧਿਆਨ ਰੱਖਣ ਦੀ, ਪਰ ਤੁਸੀਂ ਤਾਂ ਉਲਟਾ ਉਹਨੂੰ ਇਸ ਘਰ ਦੀ ਨੌਕਰਾਣੀ ਬਣਾ ਦਿੱਤਾ, ਜਿਹੜੀ ਸਾਰਾ ਦਿਨ ਫ੍ਰੀ ਕੰਮ ਕਰਦੀ ਰਹੀ ਤੇ ਤੁਹਾਡੀ ਸਾਰਿਆਂ ਦੀ ਇੱਜ਼ਤ ਰੱਖਦੀ ਰਹੀ। ਹਰ ਦਿਨ ਤਾਨਾ, ਹਰ ਦਿਨ ਬੇਇੱਜ਼ਤੀ, ਫਿਰ ਵੀ ਨੇਹਾ ਨੇ ਕਦੀ ਵੀ ਤੁਹਾਡੀ ਸ਼ਿਕਾਇਤ ਨਹੀਂ ਕੀਤੀ ਮੇਰੇ ਕੋਲ। ਉਹ ਵੀ ਕਦੋਂ ਤੱਕ ਬਰਦਾਸ਼ਤ ਕਰਦੀ? ਉਹਨੇ ਇਕੱਲੀ ਨੇ ਠੇਕਾ ਨਹੀਂ ਲਿਆ ਘਰ ਚਲਾਉਣ ਦਾ ਤੇ ਇੱਜ਼ਤ ਬਚਾਉਣ ਦਾ। ਵਿਕਰਮ ਲਗਾਤਾਰ ਗੁੱਸੇ ਵਿੱਚ ਬੋਲ ਰਿਹਾ ਸੀ ਤੇ ਮਾਂ ਨੀਵੀਂ ਪਾ ਕੇ ਉਹਦੀਆਂ ਗੱਲਾਂ ਸੁਣਦੀ ਰਹੀ ਤੇ ਹੌਲੀ-ਹੌਲੀ ਬੁੜਬੜਾ ਵੀ ਰਹੀ ਸੀ। ਹਾਂ ਹਾਂ ਪੁੱਤ, ਹੁਣ ਤਾਂ ਤੇਰੇ ਲਈ ਬਹੂ ਹੀ ਸਭ ਕੁਝ ਆ, ਬਾਕੀ ਅਸੀਂ ਸਾਰੇ ਤਾਂ ਗਲਤ ਆਂ ਇਸ ਘਰ 'ਚ। ਸੱਸ ਦੀ ਗੱਲ ਸੁਣ ਕੇ ਨੇਹਾ ਪਹਿਲੀ ਵਾਰ ਬੋਲੀ, ਮਾਂ ਜੀ, ਮੈਂ ਕਦੀ ਵੀ ਵਿਕਰਮ ਕੋਲ ਸ਼ਿਕਾਇਤ ਨਹੀਂ ਕੀਤੀ, ਪਰ ਹੁਣ ਮੇਰੀ ਬਰਦਾਸ਼ਤ ਤੋਂ ਬਾਹਰ ਹੋਣ ਲੱਗਾ ਸੀ। ਤੁਸੀਂ ਹਮੇਸ਼ਾ ਮੇਰੀ ਚੁੱਪ ਨੂੰ ਮੇਰੀ ਕਮਜ਼ੋਰੀ ਸਮਝਿਆ। ਉਦੋਂ ਹੀ ਵਿਕਰਮ ਰੂਹੀ ਨੂੰ ਬੋਲਿਆ, ਤੇ ਰੂਹੀ, ਤੇਰੇ ਵੀ ਪਰ ਨਿਕਲ ਆਏ ਆ, ਬਹੁਤ ਵੱਡੀ ਹੋ ਗਈ ਆ ਨਾ ਤੂੰ, ਵੱਡੀਆਂ ਵੱਡੀਆਂ ਗੱਲਾਂ ਕਰਨ ਲੱਗੀ ਆ। ਤਾਂ ਇੱਕ ਕੰਮ ਕਰਦਾ ਆ ਮੈਂ, ਜਿੰਨੀ ਛੇਤੀ ਹੋ ਸਕੇ ਤੇਰਾ ਵਿਆਹ ਕਰਕੇ ਤੈਨੂੰ ਇੱਥੋਂ ਰਫਾ ਦਫਾ ਕਰਦਾ ਆ। ਤੈਨੂੰ ਤੇ ਤੂੰ ਹੁਣ ਆਪਣੀ ਸਮਝਦਾਰੀ ਆਪਣੇ ਸਹੁਰੇ ਜਾ ਕੇ ਹੀ ਵਿਖਾਈਂ। ਵਿਕਰਮ ਦਾ ਗੁੱਸਾ ਵੇਖ ਕੇ ਸਾਰੇ ਡਰ ਗਏ। ਰੂਹੀ ਤਾਂ ਰੋਣ ਲੱਗੀ। ਤਾਂ ਠੀਕ ਹੈ, ਆਕਾਸ਼ ਨੇ ਹੌਲੀ ਜਿਹੀ ਕਿਹਾ, ਭਾਬੀ ਮਾਫ ਕਰ ਦੋ, ਗਲਤੀ ਹੋ ਗਈ ਮੇਰੇ ਕੋਲੋਂ। ਗਲਤੀ ਨਹੀਂ ਆਕਾਸ਼, ਤੂੰ ਗੁਨਾਹ ਕੀਤਾ ਆ ਤੇ ਗੁਨਾਹ ਦੀ ਕਦੀ ਕੋਈ ਮਾਫੀ ਨਹੀਂ ਹੁੰਦੀ। ਹੋਰ ਤਾਂ ਹੋਰ, ਅੱਜ ਤੋਂ ਨੇਹਾ ਜੋ ਕਹੂਗੀ ਉਹ ਹੋਵੇਗਾ ਇਸ ਘਰ 'ਚ। ਮੈਂ ਜਿਹੜੇ ਵੀ ਪੈਸੇ ਭੇਜੂੰਗਾ ਉਹ ਨੇਹਾ ਹੀ ਰੱਖੂਗੀ ਤੇ ਜਿਹਨੂੰ ਵੀ ਕੋਈ ਜ਼ਰੂਰਤ ਪਈ ਉਹ ਨੇਹਾ ਕੋਲੋਂ ਹੀ ਪੈਸੇ ਮੰਗੂਗਾ ਤੇ ਫਿਰ ਉਹਨੂੰ ਪਾਈ ਪਾਈ ਦਾ ਹਿਸਾਬ ਵੀ ਦੇਣਾ ਪਊਗਾ। ਦੱਸੋ ਮਨਜ਼ੂਰ ਆ ਸਾਰਿਆਂ ਨੂੰ? ਤਾਂ ਠੀਕ ਆ, ਨਹੀਂ ਤਾਂ ਅਸੀਂ ਇਸ ਘਰੋਂ ਹਮੇਸ਼ਾ ਲਈ ਚੱਲੇ ਆ ਤੇ ਅੱਜ ਤੋਂ ਬਾਅਦ ਮੈਂ ਇਸ ਘਰ ਦਾ ਖਰਚਾ ਵੀ ਨਹੀਂ ਦਵਾਂਗਾ।
ਮੇਰੀ ਹੀ ਕਮਾਈ ਖਾ ਕੇ ਮੇਰੀ ਪਤਨੀ ਤੇ ਹੀ ਰੋਅਬ ਪਾਉਂਦੇ ਹੋ ਤੁਸੀਂ ਸਾਰੇ।" ਵਿਕਰਮ ਦਾ ਫੈਸਲਾ ਸੁਣ ਕੇ ਮਾਂ ਚੁੱਪ ਹੋ ਗਈ। ਰੂਹੀ ਵੀ ਮਾਂ ਦੇ ਪਿੱਛੇ ਲੁਕ ਗਈ ਤੇ ਆਕਾਸ਼ ਨੀਵੀਂ ਪਾ ਕੇ ਖੜਾ ਰਿਹਾ। ਇਸ ਤੋਂ ਬਾਅਦ ਕਿਸੇ ਦੀ ਹਿੰਮਤ ਨਾ ਹੋਈ ਕਿ ਉਹ ਕਦੀ ਨੇਹਾ ਨੂੰ ਪਲਟ ਕੇ ਜਵਾਬ ਵੀ ਦੇ ਸਕਣ। ਕੀ ਘਰ ਦੀ ਇੱਜ਼ਤ ਚੁੱਪ ਰਹਿ ਕੇ ਹੀ ਬਚਾਈ ਜਾ ਸਕਦੀ ਆ? ਆਪਣੀ ਰਾਏ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।